ਆ ਵੀਡੀਓ ਜਿਹੜਾ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਜਾਂ ਮੋਬਾਈਲ ਤੇ ਵੀਡੀਓ ਦੇਖ ਰਹੇ ਹੋਵੋਗੇ, ਤਾਂ ਤੁਸੀਂ ਹੈਰਾਨ ਹੋਵੋਗੇ ਵੀ ਇਹ ਜਿਹੜੇ ਪੱਤਰਕਾਰ ਆ, ਮਾਈਕ ਲੈ ਕੇ, ਕੈਮਰਾ ਲੈ ਕੇ ਇਸ ਸਕੂਟਰੀ ਤੇ ਜਾ ਰਹੇ ਸ਼ਖਸ ਨੂੰ ਬਾਰ-ਬਾਰ ਕਿਉਂ ਰੋਕ ਰਹੇ ਆ ਤੇ ਇਹਨਾਂ ਨੂੰ ਕਿਉਂ ਸਵਾਲ ਕਰ ਰਹੇ ਆ। ਤੁਸੀਂ ਦੇਖੋ ਕਿੱਦਾਂ ਜਿਹੜੇ ਪੱਤਰਕਾਰ ਨੇ ਉਹ ਗੱਡੀ ਦੇ ਵਿੱਚ ਜਾ ਕੇ ਵੀ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ, ਇਹ ਆਪਣੀ ਸਕੂਟਰੀ ਜਿਹੜੀ ਆ ਉਹ ਭਜਾ ਕੇ ਲੈ ਜਾਂਦੇ ਆ। ਇਹਨਾਂ ਦਾ ਨਾਮ ਹੈਗਾ, ਜਿਹੜੇ ਸਕੂਟਰੀ ਚਲਾ ਰਹੇ ਆ, ਐਲ ਐਨ ਧਨਾਵੜੇ। ਇਹ ਉਹ ਸ਼ਖਸ ਹੈ ਜਿਨ੍ਹਾਂ ਨੇ ਉੱਨੀ ਮਈ ਨੂੰ ਰਾਤ ਨੂੰ ਜਦੋਂ ਪੋਰਸ਼ ਗੱਡੀ ਨੇ ਦੋ ਬੰਦਿਆਂ ਦੀ ਜਾਨ ਲੈ ਲਈ ਸੀ, ਇੱਕ ਨੌਜਵਾਨ ਕੁੜੀ ਸੀ, ਇੱਕ ਨੌਜਵਾਨ ਮੁੰਡਾ ਸੀਗਾ। ਜਿਸ ਸ਼ਖਸ ਨੇ ਉਹਨਾਂ ਦੀ ਜਾਨ ਲਈ ਸੀ, ਯਾਨੀ ਕਿ ਜਿਹੜਾ ਮੁੰਡਾ ਉਹ ਪੋਰਸ਼ ਕਾਰ ਚਲਾ ਰਿਹਾ ਸੀ, ਜਿਹਦੀ ਉਮਰ ਸਾਢੇ ਸਤਾਰਾਂ ਸਾਲ ਸੀ, ਇਹ ਐਲ ਐਨ ਧਨਾਵੜੇ ਸਾਹਿਬ ਨੇ ਜਿਹੜਾ ਉਹਨੂੰ ਤਿੰਨ ਸੌ ਪੇਜ ਦਾ ਐਸੇ ਲਿਖ ਕੇ ਜ਼ਮਾਨਤ ਦੇਣ ਦੀ ਜਿਹੜੀ ਆ ਉਹ ਤਜਵੀਜ਼ ਪੇਸ਼ ਕੀਤੀ ਸੀ। ਇੱਕ ਤਾਂ ਇਹ ਆਪ ਬਿਨਾਂ ਹੈਲਮਟ ਤੋਂ ਆਪਣੀ ਜਿਹੜੀ ਟੂ ਵੀਲਰ ਬਾਈਕ ਆ, ਸਕੂਟੀ ਜਿਹਨੂੰ ਕਹਿ ਦਿੰਦੇ ਆ, ਉਹ ਚਲਾ ਰਹੇ ਆ, ਤੇ ਦੂਜੇ ਪਾਸੇ ਕਿਉਂਕਿ ਇਹ ਮਾਮਲਾ ਹੁਣ ਗਰਮਾ ਗਿਆ ਤੇ ਜਦੋਂ ਪੱਤਰਕਾਰਾਂ ਨੇ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਜਨਾਬ, ਤੁਸੀਂ ਉਸ ਮੁੰਡੇ ਨੂੰ ਪੰਦਰਾਂ ਘੰਟਿਆਂ ਦੇ ਵਿੱਚ ਜਿਹੜੀ ਆ ਉਹ ਜ਼ਮਾਨਤ ਦੇ ਦਿੱਤੀ ਤੇ ਸ਼ਰਤਾਂ ਤੁਸੀਂ ਰੱਖੀਆਂ ਵੀ ਇੱਕ ਤਾਂ ਤੂੰ ਤਿੰਨ ਸੌ ਪੇਜ ਵਰਡਸ ਦਾ, ਤਿੰਨ ਸੌ ਸ਼ਬਦਾਂ ਦਾ ਇੱਕ ਐਸੇ ਲਿਖ ਕੇ ਲਿਆ, ਇੱਕ ਲੇਖ ਲਿਖ ਕੇ ਲਿਆ ਸਾਰੀ ਘਟਨਾ ਦੇ ਉੱਤੇ, ਪੰਦਰਾਂ ਦਿਨ ਤੈਨੂੰ ਟ੍ਰੈਫਿਕ ਰੂਲਸ ਸਿੱਖਣੇ ਪੈਣਗੇ, ਤੈਨੂੰ ਆਰਟੀਓ ਆਫਿਸ ਰਹਿਣਾ ਪਏਗਾ ਤੇ ਪੰਦਰਾਂ ਕੁ ਦਿਨ ਵਾਸਤੇ ਤੂੰ ਆ ਕਿਸੇ ਮਨੋਵਿਗਿਆਨੀ ਡਾਕਟਰ ਕੋਲ ਜਾ ਤੇ ਆਪਣੀ ਦਿਮਾਗ ਦੀ ਜਾਂਚ ਕਰਾ। ਹੁਣ ਉਹ ਮਾਮਲਾ ਸਾਰਾ ਕਿੱਥੇ ਪਹੁੰਚਿਆ, ਮੈਂ ਤੁਹਾਨੂੰ ਇਹ ਵੀ ਦੱਸਦਾ, ਪਰ ਇਹ ਜੇਜੇਬੀ ਯਾਨੀ ਕਿ ਜੁਵਨਾਈਲ ਜਸਟਿਸ ਬੋਰਡ ਦੇ ਮੈਂਬਰ ਆ, ਸਰਕਾਰ ਵੱਲੋਂ ਅਪਾਇੰਟ ਕੀਤੇ ਹੋਏ, ਕਿਉਂਕਿ ਉਹ ਮੁੰਡੇ ਦੀ ਉਮਰ ਜਿਹੜੀ ਆ ਸਾਢੇ ਸਤਾਰਾਂ ਸਾਲ ਸੀਗੀ ਤੇ ਇਸ ਕਰਕੇ ਉਹਦਾ ਮਾਮਲਾ ਜਿਹੜਾ ਉਹ ਜੁਵਨਾਈਲ ਜਸਟਿਸ ਬੋਰਡ ਦੇ ਵਿੱਚ ਪਹੁੰਚਿਆ ਸੀਗਾ ਤੇ ਪੂਨੇ ਦੇ ਵਿੱਚ ਇਹ ਤੈਨਾਤ ਨੇ ਐਲ ਐਨ ਧਨਾਵੜੇ ਸਾਹਿਬ। ਜਦੋਂ ਪੱਤਰਕਾਰ ਇਹਨਾਂ ਕੋਲ ਜਾਂਦੇ ਆ ਵੀ ਮਾਮਲਾ ਤਾਂ ਸਾਰਾ ਹੀ ਉਲਝ ਗਿਆ ਜਨਾਬ, ਉਹ ਮੁੰਡਾ ਜਿਹੜਾ ਉਹਦਾ ਡਰਾਈਵਰ ਕਹਿੰਦਾ ਗੱਡੀ ਮੈਂ ਚਲਾ ਰਿਹਾ ਸੀਗਾ, ਬਾਅਦ ਚੋਂ ਪਤਾ ਲੱਗਾ ਵੀ ਉਹਦੇ ਬਲੱਡ ਸੈਂਪਲ ਚੋਂ, ਯਾਨੀ ਕਿ ਉਸ ਮੁੰਡੇ ਦੇ ਬਲੱਡ ਸੈਂਪਲ ਚੋਂ ਸ਼ਰਾਬ ਨਹੀਂ ਨਿਕਲੀ। ਪੁਲਿਸ ਨੇ ਤਫਤੀਸ਼ ਕੀਤਾ ਤਾਂ ਪਤਾ ਲੱਗਾ ਉਹ ਉਹਦੇ ਬਲੱਡ ਸੈਂਪਲ ਹੀ ਹੈ ਨਹੀਂ ਸੀਗੇ, ਉਹਦੀ ਮਦਰ ਨੇ ਬਲੱਡ ਦਿੱਤਾ ਤੇ ਉਹਨਾਂ ਦਾ ਸੈਂਪਲ ਟੈਸਟ ਕੀਤਾ, ਉਹਦੇ 'ਚ ਸ਼ਰਾਬ ਨਹੀਂ ਆਈ। ਉਸ ਕੇਸ ਦੇ ਵਿੱਚ ਦੋ ਡਾਕਟਰ ਜਿਹੜੇ ਆ ਉਹ ਫੜੇ ਗਏ, ਮੁੰਡੇ ਦਾ ਪਿਓ ਜਿਹੜਾ ਉਹ ਫੜਿਆ ਗਿਆ, ਦਾਦਾ ਵੀ ਫੜਿਆ ਗਿਆ, ਹਾਈ ਪ੍ਰੋਫਾਈਲ ਕੇਸ ਬਣਿਆ ਪਿਆ। ਜਿਨ੍ਹਾਂ ਦੋ ਨੌਜਵਾਨਾਂ ਦੀ ਜਾਨ ਚਲੀ ਗਈ, ਉਹਨਾਂ ਦੇ ਮਾਤਾ-ਪਿਤਾ, ਉਹਨਾਂ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਤੁਸੀਂ ਮੁੰਡੇ ਨੂੰ ਕਿਹਾ ਵੀ ਤਿੰਨ ਸੌ ਪੇਜ ਸ਼ਬਦਾਂ ਦਾ ਇੱਕ ਐਸੇ ਲਿਖ ਕੇ ਲਿਆ ਤੇ ਜਾਓ ਜੀ, ਕਮਾਲ ਕਰਤੀ ਤੁਸੀਂ। ਹੁਣ ਇਹ ਜਦੋਂ ਐਲ ਐਨ ਧਨਾਵੜੇ ਸਾਹਿਬ ਜਿਹੜੇ ਆ, ਇਹ ਜਿਹੜੇ ਭੱਜਦੇ ਦਿਖਾਈ ਦੇ ਰਹੇ ਆ, ਇਹਨਾਂ ਨੇ ਗੱਲ ਨਹੀਂ ਕੀਤੀ ਕਿਸੇ ਵੀ ਪੱਤਰਕਾਰ ਦੇ ਨਾਲ, ਕਿਸੇ ਕਿਸਮ ਦਾ ਕੋਈ ਜਵਾਬ ਨਹੀਂ ਇਹਨਾਂ ਨੇ ਦਿੱਤਾ, ਕਿਉਂਕਿ ਸਵਾਲ ਇਹਨਾਂ ਤੇ ਬਹੁਤ ਉੱਠ ਰਹੇ ਆ ਕਿ ਤੁਸੀਂ ਘੱਟੋ ਘੱਟ ਉਹਨੂੰ ਡਿਟੇਨ ਕਰਦੇ, ਉਹਦੇ ਮਾਤਾ-ਪਿਤਾ ਨੂੰ ਉੱਥੇ ਸੱਦਦੇ, ਤੁਸੀਂ ਪੰਦਰਾਂ ਘੰਟਿਆਂ ਦੇ ਵਿੱਚ ਦੇਖਿਆ ਵੀ ਬੰਦਾ ਜਿਹੜਾ ਹਾਈ ਪ੍ਰੋਫਾਈਲ ਆ, ਪ੍ਰੈਸ਼ਰ ਪੈ ਜਾਣਾ ਪੋਲੀਟੀਕਲ, ਮੈਂ ਇਹਨੂੰ ਜ਼ਮਾਨਤ ਦੇ ਦੇਵਾਂ। ਤੇ ਜਦੋਂ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਆਪਣੀ ਜਿਹੜੀ ਸਕੂਟੀ ਆ ਇਹ ਭਜਾ ਲਈ ਤੇ ਫਟਾਫਟ ਇਹਨਾਂ ਨੇ ਫਿਰ ਉੱਥੋਂ ਖਿਸਕਣ ਦੀ ਕੋਸ਼ਿਸ਼ ਕੀਤੀ। ਹੁਣ ਜਦੋਂ ਉਸ ਮਾਮਲੇ ਦੇ ਵਿੱਚ ਹੌਲੀ-ਹੌਲੀ ਪਰਤਾਂ ਖੁੱਲ ਰਹੀਆਂ ਨੇ, ਜਿੱਥੇ ਉੱਨੀ ਤਰੀਕ ਨੂੰ ਇਹ ਪਤਾ ਲੱਗ ਗਿਆ ਸੀਗਾ ਕਿ ਮੁੰਡੇ ਨੇ ਪਲੱਸ ਟੂ ਪਾਸ ਕੀਤੀ ਆ, ਉਹ ਪਲੱਸ ਟੂ ਪਾਸ ਹੋਣ ਦੀ ਖੁਸ਼ੀ ਮਨਾ ਰਿਹਾ ਸੀ, ਲਗਭਗ ਸੱਤਰ ਹਜ਼ਾਰ ਦੀ ਜਿਹੜੀ ਆ ਉਹਨੇ ਸ਼ਰਾਬ ਪੀਤੀ, ਸੀਸੀਟੀਵੀ ਫੁਟੇਜ ਸਾਹਮਣੇ ਆ ਗਈ, ਹੋਟਲ ਦੇ ਜਿਹੜੇ ਮੈਨੇਜਰ ਸੀ, ਮਾਲਕ ਸੀ ਉਹ ਪੱਬਾਂ ਕਲੱਬਾਂ ਦੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਨਾਲ ਦੀ ਨਾਲ ਹੀ ਜਿਹੜਾ ਵਾ ਪੁਲਿਸ ਨੇ ਇਹ ਵੀ ਕਿਹਾ ਵੀ ਮੁੰਡਾ ਹੀ ਕਾਰ ਚਲਾ ਰਿਹਾ ਸੀ, ਉਹਦਾ ਡਰਾਈਵਰ ਜਿਹੜਾ ਵਾ ਉਹ ਅੰਡਰ ਪ੍ਰੈਸ਼ਰ ਇਹ ਬਿਆਨ ਦੇ ਰਿਹਾ ਸੀ, ਉਹਨੂੰ ਪੈਸੇ ਆਫਰ ਕੀਤੇ ਗਏ, ਉਹਨੂੰ ਕਿਹਾ ਗਿਆ ਵੀ ਤੈਨੂੰ ਮੋਟੀ ਰਕਮ ਦੇ ਦਿੱਤੀ ਜਾਵੇਗੀ, ਕੋਈ ਗੱਲ ਨਹੀਂ, ਤੂੰ ਇਹ ਜਿਹੜਾ ਕੇਸ ਆ ਆਪਣੇ ਸਿਰ ਪਵਾ ਲਾ। ਫਿਰ ਮਾਂ ਉਹਦਾ ਪਿਆਰ ਜਾਗ ਗਿਆ, ਮਮਤਾ ਜਾਗ ਗਈ, ਉਹਨੇ ਕਿਹਾ ਜੀ ਬਲੱਡ ਸੈਂਪਲ ਮੇਰਾ ਲੈ ਲਓ, ਮੇਰੇ ਬੱਚੇ ਦਾ ਬਲੱਡ ਸੈਂਪਲ ਨਾ ਲਓ ਕਿਉਂਕਿ ਇਹਨੇ ਤਾਂ ਸ਼ਰਾਬ ਪੀਤੀ ਹੋਈ ਆ, ਮੇਰਾ ਬਲੱਡ ਸੈਂਪਲ ਲੈ ਲਓ। ਡਾਕਟਰਾਂ ਨੇ ਉੱਦਾਂ ਹੀ ਕਰ ਲਿਆ, ਮੋਟੇ ਪੈਸੇ ਦਿੱਤੇ ਹੋਣੇ ਆ, ਬਾਅਦ ਚੋਂ ਡਾਕਟਰਸ ਵੀ ਗ੍ਰਿਫਤਾਰ ਹੋਏ। ਸੋ ਜਦੋਂ ਇਹ ਅਮੀਰ ਲੋਕ ਵਾਰਦਾਤ ਕਰ ਦਿੰਦੇ ਆ, ਉਸ ਤੋਂ ਬਾਅਦ ਆਪਣੇ ਆਪ ਨੂੰ ਬਚਾਉਣ ਵਾਸਤੇ ਕਿੰਨੇ ਹੱਥ ਪੈਰ ਮਾਰਦੇ ਆ। ਹੁਣ ਤੁਸੀਂ ਤਸੱਵਰ ਕਰੋ ਜਰਾ ਦੋ ਮਿੰਟ ਵਾਸਤੇ ਕਿ ਜਿਨ੍ਹਾਂ ਦੀ ਗੱਡੀ ਜਿਹੜੀ ਆ ਹਵਾ 'ਚ ਉਛਲੀ ਹੋਏਗੀ, ਉਹ ਮੋਟਰ ਬਾਈਕ ਤੇ ਸਵਾਰ ਉਹ ਦੋਵੇਂ ਮੁੰਡਾ ਕੁੜੀ, ਜਦੋਂ ਇਸ ਪੋਰਸ਼ ਗੱਡੀ ਨੇ ਇੱਕ ਸੌ ਅੱਸੀ ਕਿਲੋਮੀਟਰ ਦੀ ਰਫ਼ਤਾਰ ਨਾਲ ਉਹਨਾਂ ਨੂੰ ਟੱਕਰ ਮਾਰੀ ਹੋਏਗੀ, ਜਦੋਂ ਉਹ ਹਵਾ 'ਚ ਉਛਲੇ ਹੋਣਗੇ, ਹੇਠਾਂ ਡਿੱਗੇ ਹੋਣਗੇ, ਉਹ ਨਾ ਤੜਫੇ ਹੋਣਗੇ? ਉਹਨਾਂ ਦੀ ਜਾਨ ਜਿਹੜੀ ਆ ਇਸੇ ਕਦਰ ਨਿਕਲੀ ਹੋਏਗੀ। ਉਹਨਾਂ ਦੇ ਮਾਤਾ-ਪਿਤਾ ਉਸ ਵੀਡੀਓ ਨੂੰ ਦੇਖ ਦੇਖ ਕੇ ਅੱਜ ਵੀ ਭੁੱਬਾਂ ਮਾਰ ਕੇ ਰੋਂਦੇ ਆ, ਕਿਉਂਕਿ ਵੀਡੀਓ ਤਾਂ ਸੋਸ਼ਲ ਮੀਡੀਆ ਤੇ ਵਾਇਰਲ ਹੈ ਕਿ ਸਾਡੇ ਬੱਚਿਆਂ ਦੇ ਨਾਲ ਦੇਖੋ ਇਸ ਅਮੀਰਜ਼ਾਦੇ ਨੇ ਕੀ ਘਿਨਾਉਣਾ ਕੰਮ ਕੀਤਾ। ਤੇ ਆਪਣੇ ਬੱਚੇ ਨੂੰ ਬਚਾਉਣ ਵਾਸਤੇ ਤੁਸੀਂ ਕਰੋੜਾਂ ਰੁਪਈਆ ਖਰਚ ਰਹੇ ਹੋ। ਕਦੀ ਤੁਸੀਂ ਡਰਾਈਵਰ ਨੂੰ ਕਹਿ ਰਹੇ ਹੋ ਵੀ ਕੇਸ ਤੂੰ ਆਪਣੇ ਸਿਰ ਪਵਾ ਲਾ, ਕਦੀ ਤੁਸੀਂ ਡਾਕਟਰਸ ਨੂੰ ਕਹਿ ਰਹੇ ਹੋ ਵੀ ਬਲੱਡ ਸੈਂਪਲ ਆਹ ਲੈ ਲਓ, ਡਾਕਟਰਸ ਵੀ ਤੁਸੀਂ ਜਿਹੜੇ ਆ ਉਹ ਗ੍ਰਿਫਤਾਰ ਕਰਾਤੇ। ਪੈਸੇ ਦਾ ਪੂਰਾ ਇਸਤੇਮਾਲ ਜਿਹੜਾ ਉਹ ਤੁਸੀਂ ਕਰ ਰਹੇ ਹੋ, ਪਰ ਬਚਾਉਣਾ ਕਿਹਨੂੰ ਆ? ਉਸ ਬੱਚੇ ਨੂੰ ਜਿਹੜਾ ਪਲੱਸ ਟੂ ਹੀ ਪਾਸ ਹੋ ਕੇ ਉਹਨੂੰ ਹੋਸ਼ ਭੁੱਲ ਗਿਆ, ਸੱਤਵੇਂ ਅਸਮਾਨ ਤੇ ਚੜ੍ਹ ਗਿਆ ਵੀ ਜਿੱਦਾਂ ਪਤਾ ਨਹੀਂ ਉਹਨੇ ਦੁਨੀਆ ਦੀ ਕਿਹੜੀ ਜਗ੍ਹਾ ਤੇਰ੍ਹਵੀਂ ਡਿਗਰੀ ਹਾਸਲ ਕਰ ਲਈ ਹੈ ਵੀ ਜਿਹੜੀ ਇਹੀ ਹਾਸਲ ਕਰ ਸਕਦਾ ਸੀ। ਸੋ ਉਧਰ ਦੂਜੇ ਪਾਸੇ ਕਿਉਂਕਿ ਜਦੋਂ ਇਹ ਮਾਮਲਾ ਵਧਿਆ ਤਾਂ ਫੇਰ ਘੇਰੇ 'ਚ ਆਏ ਜਸਟਿਸ ਜੁਵੈਨਾਈਲ ਬੋਰਡ ਦੇ ਮੈਂਬਰ, ਜਿਨ੍ਹਾਂ ਨੇ ਉਦਣ ਰਾਤ ਇਹਨੂੰ ਜ਼ਮਾਨਤ ਦਿੱਤੀ ਸੀ, ਐਲ ਐਨ ਧਨਾਵੜੇ ਸਾਹਿਬ, ਤੇ ਆਪ ਇਹਨਾਂ ਨੇ ਸਿਰ ਤੇ ਹੈਲਮਟ ਕੋਈ ਨਹੀਂ ਪਾਇਆ ਤੇ ਆਪਣੀ ਸਕੂਟੀ ਤੇ ਫਿਰ ਕੈਮਰਾ ਦੇਖ ਕੇ ਇਹਨਾਂ ਨੇ ਕਿਹਾ ਵੀ ਇੱਥੋਂ ਖਿਸਕਣਾ ਹੀ ਮੁਨਾਸਬ ਹੈ।
Subscribe to One India channel and never miss an update.